ਪਾਰਲੀਮੈਂਟ ਦੇ ਵਿੱਚ ਆਵਾਜ਼ ਦੀ ਲੋੜ ਹੈ। ਤੁਹਾਡਾ ਚੁਣਿਆ ਹੋਇਆ ਨੁਮਾਇੰਦਾ ਦਿੱਲੀ ਦੇ ਵਿੱਚ ਪਾਰਲੀਮੈਂਟ 'ਚ ਬੋਲੇ, ਉਹ ਕੁਰਬਾਨੀਆਂ ਬਾਰੇ ਗੱਲ ਕਰੇ, ਉਹ ਜਿਹੜੀਆਂ ਲੜਾਈਆਂ ਇਸ ਧਰਤੀ ਤੇ ਲੜੀਆਂ ਗਈਆਂ ਜ਼ੁਲਮ ਦੇ ਖਿਲਾਫ, ਉਹਨਾਂ ਬਾਰੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ, ਪਾਰਲੀਮੈਂਟ ਦੇ ਰਿਕਾਰਡ ਤੇ ਜਾਵੇ ਕਿ ਕਿਵੇਂ 5 ਸਾਲ ਤੇ 7 ਸਾਲ ਦੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਇੱਥੇ ਆਪਣੀਆਂ ਕੁਰਬਾਨੀਆਂ ਦਿੱਤੀਆਂ।
ਵੈਸੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਫਤਿਹਗੜ੍ਹ ਸਾਹਿਬ ਉਹ ਜਗ੍ਹਾ ਜਿੱਥੇ ਦਸਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੂੰ ਨੀਹਾਂ 'ਚ ਚਿਣਤਾ ਸੀ। ਇਤਿਹਾਸਿਕ ਉਹਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ। ਮੈਂ ਬਾਰ-ਬਾਰ ਸਰਕਾਰ ਤੋਂ ਮੰਗ ਕਰਦਾ, ਅੱਜ ਫੇਰ ਮੰਗ ਕਰਦਾ ਕਿ ਜਿਸ ਲੈਵਲ ਦੀ ਉਹ ਸ਼ਹੀਦੀ ਹੈ 1705 ਚ ਹੋਈ, ਅੱਜ ਵੀ 26-27 ਦਸੰਬਰ ਨੂੰ ਉੱਥੇ 40-50 ਲੱਖ ਸ਼ਰਧਾਲੂ ਲੋਕ ਸ਼ਰਧਾ ਦੇਣ ਜਾਂਦੇ। ਅੱਜ 315 ਸਾਲ ਬਾਅਦ 1705 ਦੀ ਘਟਨਾ। ਮੇਰਾ ਕਹਿਣਾ ਸੀ ਉਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਿਆਂਦਾ ਜਾਵੇ, ਉੱਥੇ ਹੈਲਥ ਫੈਸਿਲਿਟੀਆਂ ਵਧਾਈਆਂ ਜਾਣ, ਮੈਡੀਕਲ ਕਾਲਜ, ਟਰਾਮਾ ਸੈਂਟਰ ਦਿੱਤਾ ਜਾਵੇ, ਰੇਲ ਫੈਸਿਲਿਟੀਆਂ ਵਧਾਈਆਂ ਜਾਣ, ਬਲਕਿ ਉੱਥੋਂ ਦੀਆਂ ਜਿਹੜੀਆਂ ਸਾਡੀਆਂ ਸਿੱਖਾਂ ਦੀਆਂ ਦੋ ਤਿੰਨ ਟ੍ਰੇਨਾਂ ਸੀ, ਉਹ ਸਰਹੰਦ ਤੋਂ ਡਾਈਵਰਟ ਕਰਤੀਆਂ, ਸੱਚਖੰਡ ਐਕਸਪ੍ਰੈਸ, ਸਾਡੀ ਹੇਮਕੁੰਟ ਐਕਸਪ੍ਰੈਸ, ਬੰਬੇ ਵਾਲੀ ਟ੍ਰੇਨ। ਤੇ ਮੇਰਾ ਕਹਿਣਾ ਵੀ ਉਹਨੂੰ ਹੋਰ ਫੈਸਿਲਿਟੀਆਂ ਦੇਈਏ।